ਧਾਰੀਵਾਲ ਸਫਾਈ ਕਰਮਚਾਰੀ ਯੂਨੀਅਨ ਦੀ ਇੱਕ ਮੀਟਿੰਗ ਹੋਈ, ਜਿਸ ਵਿੱਚ ਜਤਿੰਦਰ ਪਿੰਕਾ ਨੂੰ ਧਾਰੀਵਾਲ ਸਫਾਈ ਯੂਨੀਅਨ ਦਾ ਪ੍ਰਧਾਨ ਬਣਾਇਆ ਗਿਆ। ਇਸ ਮੌਕੇ ਤੇ ਨਵੇਂ ਬਣੇ ਸਫਾਈ ਯੂਨੀਅਨ ਧਾਰੀਵਾਲ ਦੇ ਪ੍ਰਧਾਨ ਜਤਿੰਦਰ ਪਿੰਕਾ ਨੇ ਦੱਸਿਆ ਕਿ ਜੋ ਸਫਾਈ ਯੂਨੀਅਨ ਨੇ ਮੈਨੂੰ ਜ਼ਿੰਮੇਵਾਰੀ ਦਿੱਤੀ ਹੈ, ਉਹ ਮੈਂ ਬਹੁਤ ਹੀ ਤਨ ਮਨ ਅਤੇ ਇਮਾਨਦਾਰੀ ਦੇ ਨਾਲ ਨਿਭਾਵਾਂਗਾ ਅਤੇ ਹਰ ਤਰ੍ਹਾਂ ਦਾ ਆਪਣੇ ਸਫਾਈ ਯੂਨੀਅਨ ਦਾ ਸਾਥ ਦੇਵਾਂਗਾ।
ਵਾ ਵੱਡਾ ਅਸੀਂ ਸਾਰੇ ਵੀਰਾਂ ਦੇ ਭਰਾਵਾਂ ਦੀ ਸੰਯੋਗ ਨਾਲ ਇਹਨੂੰ ਵੀਰ ਨੂੰ ਚੁਣਿਆ ਵਾ। ਬਹੁਤ ਵਧੀਆ ਨਿਸ਼ਾਨ ਵਾ। ਸਾਨੂੰ ਇਹੋ ਜਿਹੇ ਪ੍ਰਧਾਨ ਅਗਾੜੀ ਹੋਰ ਇਲੈਕਸ਼ਨ ਦੇ ਵਿੱਚ ਖਿਲਾਰਨ ਦੀ ਜ਼ਰੂਰਤ ਵਾ। ਬਹੁਤ ਵਧੀਆ ਨਿਸ਼ਾਨ ਵਾ ਇਹ। ਤੇ ਮਹਾਰਾਜ ਚਲੋ ਚੜ੍ਹਦੀ ਕਲਾ ਰੱਖੇ, ਹਰ ਇੱਕ ਦਾ ਭਲਾ ਹੀ ਕਰੂਗਾ, ਇਹਦਾ ਅਸੀਂ ਗਰੰਟੀ ਫੁੱਲ ਲੈਂਦੇ, ਇਹਦਾ ਵਰਗਾ ਪ੍ਰਧਾਨ ਨਹੀਂ ਕੋਈ ਵੇਖਿਆ ਜੀ।
ਕੋਈ ਵੀ ਆਪਰੇਸ਼ਨ ਕਰਾਓ ਸਿਰਫ ਬਾਰਾਂ ਹਜ਼ਾਰ ਰੁਪਏ ਵਿੱਚ, ਸਿੱਧੂ ਹਸਪਤਾਲ ਧਾਰੀਵਾਲ।
ਦੱਸ ਦਿਓ ਜੀ, ਅੱਜ ਨਵੇਂ ਪ੍ਰਧਾਨ ਦੀ ਚੋਣ ਹੋਈ ਹੈ ਸਫਾਈ ਸੇਵਕ ਧਾਰੀਵਾਲ ਦੀ, ਕੀ ਕਹਿਣਾ ਚਾਹੁੰਦੇ ਹੋ?
ਅੱਜ ਵੇਖੋ, ਜਿਹੜੀ ਸਾਡੇ ਨਗਰ ਕੌਂਸਲ ਧਾਰੀਵਾਲ ਦੇ ਵਿੱਚ ਪ੍ਰਧਾਨਗੀ ਦੀ ਚੋਣ ਹੋਈ ਆ, ਸਾਡੇ ਜਤਿੰਦਰ ਪਿੰਕਾ ਜੀ ਲੁਧਿਆਣੇ ਮੁਹੱਲੇ ਤੋਂ, ਜਿਨ੍ਹਾਂ ਨੂੰ ਪੱਕੇ ਮੁਲਾਜ਼ਮ ਤੇ ਕੱਚੇ ਮੁਲਾਜ਼ਮ ਵੱਲੋਂ ਸਹਿਮਤੀ ਦੇ ਨਾਲ ਪ੍ਰਧਾਨ ਚੁਣਿਆ ਗਿਆ ਵਾ। ਇਹਨਾਂ ਤੋਂ ਪਹਿਲਾਂ ਜਿਹੜੇ ਸਾਡੇ ਸਿਕੰਦਰ ਪ੍ਰਧਾਨ ਜੀ, ਉਹਨਾਂ ਨੇ ਵੀ ਜਿਹੜੀਆਂ ਆਪਣੀਆਂ ਸੇਵਾਵਾਂ ਸਾਡੇ ਪੱਕੇ ਮੁਲਾਜ਼ਮ ਤੇ ਕੱਚੇ ਮੁਲਾਜ਼ਮਾਂ ਨਾਲ ਬਹੁਤ ਵਧੀਆ ਤਰੀਕੇ ਨਾਲ ਨਿਭਾਈਆਂ। ਉਹਨਾਂ ਦੇ ਕੋਲ ਜ਼ਰੂਰੀ ਰੁਝੇਵਿਆਂ ਕਰਕੇ ਉਹਨਾਂ ਨੇ ਆਪਣੀ ਪ੍ਰਧਾਨਗੀ ਤੋਂ ਰਿਜ਼ਾਈਨ ਦੇ ਕੇ ਤੇ ਇਹਨਾਂ ਨੂੰ ਅੱਗੇ ਲਾਇਆ ਵਾ, ਤੇ ਅੱਜ ਅਸੀਂ ਇਹਨਾਂ ਨੂੰ ਇੱਕ ਤੇ ਬਹੁਤ ਬਹੁਤ ਵਧਾਈ ਦਿੰਦੇ ਆ ਤੇ ਆਸ ਕਰਦੇ ਆ ਵੀ ਜਿਹੜੇ ਸਾਡੇ ਕੱਚੇ ਪੱਕੇ ਮੁਲਾਜ਼ਮਾਂ ਦੀਆਂ ਜੋ ਵੀ ਮੁਸ਼ਕਲਾਂ ਵਾ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਸਿਰੇ ਚੜਾਉਣਗੇ।
ਧਾਰੀਵਾਲ ਸ਼ਹਿਰ ਦਾ ਗੋਰਾ ਟਿੱਕੀਆਂ ਵਾਲਾ, ਮੈਨੂੰ ਪੈਂਤੀ ਸਾਲ ਹੋ ਚਲੇ ਰੇਹੜੀ ਲਾਉਂਦਿਆਂ। ਸਾਡੇ ਪ੍ਰਧਾਨ ਜੀ ਬਹੁਤ ਵਧੀਆ ਸ਼ਹਿਰ ਦੇ ਵਿੱਚ ਹੈਗੇ ਆ ਜੀ। ਅੱਜ ਤੱਕ ਇਹਨਾਂ ਦੀ ਮਿਸਾਲ ਵਾ, ਜਿੰਨੇ ਵੀ ਗਰੀਬ ਹੈਗੇ ਨੇ ਰੇਹੜੀਆਂ ਤਬਕੇ ਵਾਲੇ, ਸਾਰਿਆਂ ਦਾ ਇਹਨਾਂ ਭਲਾ ਹੀ ਮੰਗਿਆ ਵਾ, ਕਦੀ ਕਿਸੇ ਨੂੰ ਕੁਛ ਨਹੀਂ ਕਿਹਾ। ਇਹੋ ਜਿਹੇ ਇਮਾਨਦਾਰ ਬੰਦੇ ਨਹੀਂ ਲੱਭਣੇ ਆਪਣੇ ਸਾਡੇ ਸ਼ਹਿਰ ਵਿੱਚ। ਬਾਕੀ ਅਸੀਂ ਬਹੁਤ ਖੁਸ਼ ਹਾਂ ਵੀ ਚਲੋ ਸਾਡੇ ਪ੍ਰਧਾਨ ਜੀ ਮਿਲੀ ਹੈ। ਸਾਡੇ ਪ੍ਰਧਾਨ ਜੀ ਨੂੰ ਬਹੁਤ ਬਹੁਤ ਇਹਨਾਂ ਨੂੰ ਵਧਾਈ ਮੇਰੇ ਵੱਲੋਂ।
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਆਪਣੀ ਪੂਰੀ ਇਮਾਨਦਾਰੀ ਦੇ ਨਾਲ, ਆਪਣੇ ਭੈਣ ਭਰਾਵਾਂ ਦਾ ਸਾਰਿਆਂ ਦਾ ਸਹਿਯੋਗ ਦੇ ਨਾਲ ਇਹ ਜਿੰਨੇ ਵੀ ਜਿਹੜੇ ਸਾਡੇ ਪੈਂਡਿੰਗ ਕੰਮ ਪਏ ਦੇ ਆ, ਸਾਰੇ ਆਪਣੇ ਜ਼ਿੰਮੇਵਾਰੀ ਨਾਲ ਵਧੀਆ ਤਰੀਕੇ ਨਾਲ ਨਿਭਾਵੇ, ਆਪਣੇ ਮੁਲਾਜ਼ਮਾਂ ਦਾ ਸਾਥ ਦੇਵੇ। ਜਿੰਨੇ ਵੀ ਕੱਚੇ ਮੁਲਾਜ਼ਮ ਆ, ਉਹਨਾਂ ਨੂੰ ਪੱਕੇ ਹੋਣ ਦੀ ਜਿਹੜੀ ਹਦਾਇਤਾਂ ਵਾ ਸਾਡੀਆਂ, ਉਹਨਾਂ ਵਿੱਚ ਸਾਡਾ ਸਹਿਯੋਗ ਦੇਵੇ। ਅਸੀਂ ਇਹਨੂੰ ਇਸ ਵਾਸਤੇ ਅਗਾੜੀ ਲਾਇਆ ਵਾ ਤੇ ਇਹ ਸਾਰੇ ਜਿਹੜੇ ਕੰਮ ਆ, ਸਾਡੇ ਜ਼ਿੰਮੇਵਾਰੀਆਂ ਅਸੀਂ ਇਹਨਾਂ ਦੇ ਉੱਤੇ ਸੌਂਪੀਆਂ ਨੇ। ਇਹ ਪੂਰੀ ਆਪਣੀ ਇਮਾਨਦਾਰੀ ਨਾਲ, ਆਪਣੇ ਤਹਿ ਦਿਲ ਤੋਂ ਆਪਣੇ ਮੁਲਾਜ਼ਮਾਂ ਦੇ ਨਾਲ ਵਧੀਆ ਇਮਾਨਦਾਰੀ ਨਾਲ ਕੰਮ ਕਰੇ।
ਹਾਂਜੀ ਪ੍ਰਧਾਨ ਜੀ, ਦੱਸ ਦਿਓ, ਇੱਕ ਆਪਣਾ ਨਾਮ ਦੱਸ ਦਿਓ ਤੇ ਅੱਜ ਤੁਹਾਨੂੰ ਹਾਰ ਹੂਰ ਪਾਏ ਆ ਤੇ ਕੀ ਉਪਲਬਧੀ ਆ, ਦੱਸ ਦਿਓ ਜਰਾ।
ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਦੀ। ਮੈਨੂੰ ਸਫਾਈ ਸੇਵਕ ਯੂਨੀਅਨ ਦਾ ਪ੍ਰਧਾਨ ਬਣਾਇਆ ਗਿਆ ਵਾ ਤੇ ਮੈਂ ਤਹਿ ਦਿਲੋਂ ਨਾਲ ਉਹਨਾਂ ਦੇ ਸਾਰੇ ਕੰਮ ਕਰਾਵਾਂਗਾ ਤੇ ਨਾਲ ਤੁਰਾਂਗਾ। ਮੇਰਾ ਨਾਮ ਜਤਿੰਦਰ ਪਿੰਕਾ ਜੀ।
ਪਹਿਲਾਂ ਕਿਹੜਾ ਪ੍ਰਧਾਨ ਸੀਗਾ?
ਪਹਿਲਾਂ ਸਾਡੇ ਤੋਂ ਪਹਿਲਾਂ ਸਿਕੰਦਰ ਪ੍ਰਧਾਨ ਹੀ ਜੀ।
ਸਾਰਿਆਂ ਨੇ ਸਹਿਮਤੀ ਨਾਲ ਤੁਸੀਂ ਪ੍ਰਧਾਨ ਬਣੇ?
ਹਾਂਜੀ, ਬਿਲਕੁਲ, ਤੁਸੀਂ ਵੇਖ ਲਿਆ, ਸਾਰਿਆਂ ਦੀ ਸਹਿਮਤੀ ਨਾਲ ਬਣਿਆ ਵਾ ਜੀ।
ਤੇ ਕਿਹੜੀਆਂ ਮੇਨ ਤੁਹਾਡੀਆਂ ਸਮੱਸਿਆ ਹੋਈਆਂ ਸਫਾਈ ਸੇਵਕਾਂ ਦੀਆਂ?
ਉਹ ਹੁਣ ਮੀਟਿੰਗ ਲੈ ਕੇ ਜੀ ਸਾਰੀਆਂ ਲਿਖ ਕੇ ਤੇ ਕਰਵਾਉਣ ਦੀ ਕੋਸ਼ਿਸ਼ ਕੀਤੀ ਜਾਊਗੀ ਜੀ।